ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਦੀ ਜੋ ਵੀਡੀਓ ਆ ਮੋਗਾ ਟਰੈਕਟਰ ਮੰਡੀ ਦੀ ਆ। ਇਹ ਖਾਸ ਕਰਕੇ ਜੋ ਵੀਡੀਓ ਆ ਕਰਨੈਲ ਟਰੈਕਟਰਸ ਵਾਲਿਆਂ ਦੀ ਆ, ਕਿਉਂਕਿ ਕਈ ਕਮੈਂਟ ਆਏ ਸੀਗੇ ਕਰਨੈਲ ਟਰੈਕਟਰ ਵਾਲਿਆਂ ਕੋਲੇ, ਜਿਵੇਂ ਆਪਾਂ ਕਹਿ ਸਕਦੇ ਹਾਂ ਮੋਗੇ ਦੇ ਬਹੁਤ ਹੀ ਤਕੜੇ ਡੀਲਰ ਆ, ਜਿਨ੍ਹਾਂ ਕੋਲੇ ਤੁਹਾਨੂੰ ਦਿਖਾਵਾਂਗੇ, ਹੋ ਸਕਦਾ ਵੀ 22-23 ਮਾਡਲ ਤੱਕ ਵੀ ਟਰੈਕਟਰ ਹੋਣ। ਹਰ ਨਵਾਂ ਮਾਡਲ, ਹਰ ਪੁਰਾਣਾ ਇਹਨਾਂ ਕੋਲੋਂ ਮਿਲ ਜਾਂਦਾ। ਸੋ ਤੁਸੀਂ ਕੈਮਰੇ 'ਚ ਦੇਖ ਸਕਦੇ ਹੋ ਕਾਫੀ ਟਰੈਕਟਰ ਖੜੇ ਉੱਚੇ ਮਾਡਲ। ਜਿੰਨੇ ਵੀ ਟਰੈਕਟਰ ਆਏ ਉਹਨਾਂ ਦੀ ਵੀਡੀਓ ਅਸੀਂ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਕਿਸੇ ਵੀ ਬਾਈ ਨੇ ਕੋਈ ਵੀ ਟਰੈਕਟਰ ਖਰੀਦਣਾ ਹੋਵੇ ਤਾਂ ਨੰਬਰ ਆਪਾਂ ਕਰਾਂਗੇ ਐਂਡ ਤੇ ਸ਼ੇਅਰ, ਤੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਸਭ ਤੋਂ ਪਹਿਲਾ ਟਰੈਕਟਰ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਮਹਿੰਦਰਾ ਦਾ ਐਂਡ ਇਹ ਸ਼ੋਅ ਲਈ ਕਣਕ, ਵੈਸੇ ਤਾਂ ਇੰਟਰ ਲੱਗਦਾ। 95 ਮਾਡਲ ਆ, 1,10,000 ਰੁਪਈਆ ਡਿਮਾਂਡ ਆ। ਤੇ ਟਾਇਰ ਜਿਹੜੇ ਇਹਦੇ ਘਰ ਕੰਪਨੀ ਦੇ ਆ, 13 ਦੇ ਟਾਇਰ ਆ। ਤੇ ਫਰੰਟ ਦੇ ਟਾਇਰ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇਹਨਾਂ ਦੀ ਕੰਡੀਸ਼ਨ ਠੀਕ ਠਾਕ ਆ। ਮਾਡਲ 95, 1 ਲੱਖ 10 ਡਿਮਾਂਡ ਆ। ਉਸ ਦੇ ਨਾਲ ਆ ਗਿਆ ਅਰਜਨ 605, 2009 ਮਾਡਲ ਆ, 3,85,000 ਰੁਪਈਆ ਡਿਮਾਂਡ ਆ। ਪਾਵਰ ਸਟੀਅਰਨ, ਸਾਰੇ ਟਾਇਰ ਜਿਹੜੇ ਬਿਲਕੁਲ ਨਵੇਂ ਆ, 16 ਦੇ ਟਾਇਰਾਂ 'ਚ ਇਹ ਟਰੈਕਟਰ ਆ। MRF ਦੇ ਬੈਕ ਸਾਈਡ ਦੇ ਟਾਇਰ ਆ ਤੇ ਰੰਗ ਰੋਗਨ ਨਾਲੋਂ ਵੀ ਪੂਰਾ ਹੀ ਸਾਫ ਟਰੈਕਟਰ ਆ। 2009 ਮਾਡਲ ਦੀ ਡਿਮਾਂਡ 385। ਉਸ ਦੇ ਨਾਲ ਆ ਗਿਆ ਜੀ 50-50 ਡੀ, ਇਹ ਵੀ ਪਾਵਰ ਸਟੀਅਰਨ, ਇਹ 2017 ਮਾਡਲ ਆ। ਇਹਦੀ ਡਿਮਾਂਡ 5,95,000 ਰੁਪਈਆ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ ਤੇ ਫਰੰਟ ਦੇ ਟਾਇਰ ਵੀ ਬਿਲਕੁਲ ਨਵੇਂ ਨੇ ਤੇ ਰੰਗ ਰੋਗਨ ਨਾਲੋਂ ਵੀ ਪੂਰਾ ਹੀ ਸਾਫ਼ ਆ ਟਰੈਕਟਰ। JK ਦੇ ਟਾਇਰ ਆ, 14 ਦੇ ਟਾਇਰਾਂ 'ਚ ਟਰੈਕਟਰ ਆ ਜੀ। ਉਸ ਦੇ ਨਾਲ ਆ ਗਿਆ ਜੀ ਸਵਰਾਜ 855, ਰੰਗ ਰੋਗਨ ਦਾ ਟਰੈਕਟਰ ਵੀ ਪੂਰਾ ਹੀ ਸਾਫ਼ ਆ। ਪੰਜਾਬ ਨੰਬਰ ਆ, PB 29 local Moga ਹੀ ਹੈ ਜੀ। 2017 ਮਾਡਲ ਆ, 5,60,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਪਾਵਰ ਸਟੀਅਰਨ ਇਹ ਵੀ ਟਰੈਕਟਰ ਜੀ ਤੇ ਟਾਇਰ ਜਿਹੜੇ ਬਿਲਕੁਲ ਬੈਕ ਸਾਈਡ ਦੇ ਨਵਿਆਂ ਵਾਂਗ ਹੀ ਆ, BKT ਦੇ ਟਾਇਰ ਆ, 14 ਦੇ ਟਾਇਰਾਂ 'ਚ ਟਰੈਕਟਰ ਹੈ ਜੀ। ਬਿਲਕੁਲ ਸਾਫ਼, ਇੰਜਨ ਤੋਂ ਵੀ ਦੇਖ ਸਕਦੇ ਹਾਂ, ਕਿਤੋਂ ਵੀ ਲੀਕ ਵਗੈਰਾ ਨਹੀਂ ਗਾ। ਉਸ ਦੇ ਨਾਲ ਆ ਗਿਆ ਜੀ 60-60 ਫਾਰਮ, ਪਾਵਰ ਸਟੀਅਰਨ ਹੈ ਵੀ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਮੂਹਰੇ ਸ਼ੋਅ ਤੋਂ ਜੋ ਫਰੰਟ ਵਾਲੇ ਚਟਾਕ ਜੇ ਪਏ ਆ, 16 ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਵੀ 55-60 ਪੈਸੇ ਕਹਿ ਸਕਦੇ ਹਾਂ।
ਰੰਗ ਰੋਗਨ ਵਧੀਆ ਵੇਖ ਸਕਦੇ ਆ। 2012 ਮਾਡਲ ਆ, 4,05,000 ਰੁਪਈਆ ਮਾਲਕ ਦੀ ਡਿਮਾਂਡ ਆ। ਪੰਜਾਬ ਨੰਬਰ ਆ PB 10 Ludhiana ਜੀ। ਉਸ ਦੇ ਨਾਲ ਆ ਗਿਆ ਜੀ 2013 ਮਾਡਲ, 3,65,000 ਰੁਪਈਆ ਡਿਮਾਂਡ ਆ। ਇਹ ਵੀ ਲੋਕਲ ਮੋਗਾ ਦਾ ਨੰਬਰ ਆ, PB 29,
ਸੋਹਣਾ ਲੱਗਦਾ ਇਹ।
ਪਾਵਰ ਸਟੀਅਰਨ।
ਕਿੰਨੇ ਫੁੱਟ ਥਾਂ ਜਾਂਦਾ ਹੈ? ਚਾਰ ਚਾਰ।
ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ ਜੀ। ਉਸ ਦੇ ਨਾਲ ਆ ਗਿਆ ਜੀ ਮੈਸੀ 1035, 12 ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਆ। ਪੇਂਟ ਹੋਇਆ ਟਰੈਕਟਰ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ। ਪੰਜਾਬ ਨੰਬਰ ਆ, 97 ਮਾਡਲ ਆ, 2,20,000 ਰੁਪਈਆ ਮਾਲਕ ਦੀ ਡਿਮਾਂਡ ਹੈ। ਉਸ ਦੇ ਨਾਲ ਆ ਗਿਆ ਜੀ ਅਰਜਨ ਵਾਲਿਆਂ ਦਾ 605, ਰੰਗ ਰੋਗਨ ਦਾ ਟਰੈਕਟਰ ਪੂਰਾ ਹੀ ਸਾਫ਼ ਹੈ ਜੀ। ਚਾਰੇ ਟਾਇਰ ਬਿਲਕੁਲ ਨਵੇਂ ਆ, ਪਾਵਰ ਸਟੀਅਰਨ, 2021 ਮਾਡਲ, 6,50,000 ਰੁਪਈਆ ਡਿਮਾਂਡ ਆ ਜੀ। ਰੰਗ ਰੋਗਨ ਦੇਖੋ ਟਰੈਕਟਰ ਦਾ ਕਿੰਨਾ ਜ਼ਿਆਦਾ ਸਾਫ਼ ਹੈ ਜੀ। ਉਸ ਦੇ ਨਾਲ ਆ ਗਿਆ ਜੀ 6055, ਪੰਜਾਬ ਨੰਬਰ ਆ, 2015 ਮਾਡਲ ਆ, 4,95,000 ਰੁਪਈਆ ਡਿਮਾਂਡ ਆ ਜੀ। ਟਾਇਰ ਬਿਲਕੁਲ ਨਵੇਂ ਆ ਜੀ, ਚਾਰੇ ਟਾਇਰ ਹੀ ਬਿਲਕੁਲ ਨਵੇਂ ਆ। MRF ਤੇ ਬੈਕ ਸਾਈਡ ਦੇ ਟਾਇਰ ਆ ਤੇ 16 ਦੇ ਟਾਇਰਾਂ 'ਚ ਆ ਜੀ ਤੇ ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ਼ ਹੈ ਜੀ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ ਵਾਲਿਆਂ ਦਾ 4x4, power steering ਆ ਜੀ, 2021 ਮਾਡਲ ਆ, 10,80,000 ਰੁਪਈਆ ਡਿਮਾਂਡ ਆ ਜੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬੜਾ ਦੇਖਣ 'ਚ ਉੱਚਾ ਲੱਗਦਾ। MRF ਦੇ ਟਾਇਰ ਆ, 16 9 30 ਦੇ ਟਾਇਰ ਆ ਜੀ ਇਹਦੇ। ਬਿਲਕੁਲ ਕੋਕਾ ਪੀਸ ਟਰੈਕਟਰ ਹੈ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਬਿਲਕੁਲ ਨਵੇਂ ਮਾਡਲ ਇਹਨਾਂ ਕੋਲੇ ਮੌਜੂਦ ਹੁੰਦੇ ਆ। ਉਸ ਦੇ ਨਾਲ ਆ ਗਿਆ ਜੀ ਅਰਜਨ 605, ਇਹ ਵੀ ਪਾਵਰ ਸਟੀਅਰਨ ਹੈ ਜੀ। ਮਾਡਲ ਇਹ ਵੀ 2020 ਹੈ ਜੀ, 6,35,000 ਰੁਪਈਆ ਡਿਮਾਂਡ ਹੈ। ਇਹ ਵੀ ਲੋਕਲ ਮੋਗਾ ਦਾ ਨੰਬਰ ਹੈ ਜੀ ਤੇ ਟਾਇਰ ਵੀ ਬਿਲਕੁਲ ਚਾਰੇ ਨਵੇਂ ਆ ਜੀ। ਉਸ ਦੇ ਨਾਲ ਆ ਗਿਆ ਜੀ ਕੁਬੋਟਾ, 2018 ਮਾਡਲ ਆ, 7,65,000 ਰੁਪਈਆ ਡਿਮਾਂਡ ਹੈ ਜੀ।
4x4 tractor, ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਇਹ ਜਾਪਾਨ ਦੀ ਤਕਨੀਕ ਹੈ ਜੀ। MRF ਦੇ ਟਾਇਰ ਆ, 16 ਦੇ ਟਾਇਰਾਂ 'ਚ, 2018 ਦੀ ਡਿਮਾਂਡ 765 ਹੈ ਜੀ। ਉਹਦੇ ਨਾਲ ਆ ਗਿਆ ਜੀ ਆਇਸ਼ਰ, ਇਹ ਵੀ ਪਾਵਰ ਸਟੀਅਰਿੰਗ 3 ਸਿਲੰਡਰ ਹੈ ਜੀ, 485, PB 22 Punjab number ਹੈ ਇਹ ਵੀ। ਜੇ ਇਸ ਦੇ ਟਾਇਰਾਂ ਦੀ ਗੱਲ ਕਰੀਏ, ਟਾਇਰ ਵੀ ਬਿਲਕੁਲ ਨਵੇਂ ਆ, 14 ਦੇ ਟਾਇਰਾਂ 'ਚ ਹੈ ਜੀ ਇਹ ਵੀ ਟਰੈਕਟਰ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ 60 RX, ਇਹ ਵੀ ਨਵੇਂ ਟਾਇਰਾਂ 'ਚ ਜੀ ਬਿਲਕੁਲ, ਤੇ ਰੰਗ ਰੋਗਨ ਵੱਲੋਂ ਵੀ ਬਿਲਕੁਲ ਕੋਕਾ ਪੀਸ ਹੈ ਜੀ। ਇੰਜਨ ਤੋਂ ਵੀ ਤੁਸੀਂ ਦੇਖ ਸਕਦੇ ਹੋ, ਪੂਰਾ ਹੀ ਸਾਫ਼ ਆ, ਕਿਤੋਂ ਲੀਕ ਵਗੈਰਾ ਨਹੀਂ। ਜੇ ਇਸ ਦੇ ਮਾਡਲ ਦੀ ਗੱਲ ਕਰੀਏ, 2022 ਆ, 7,35,000 ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ, 2022 ਮਾਡਲ ਆ ਜੀ। ਉਸ ਦੇ ਨਾਲ ਫੇਰ ਆ ਗਈ ਇੱਕ ਕਬੂਟਾ, MRF ਦੇ ਟਾਇਰਾਂ 'ਚ ਆ ਜੀ ਇਹ ਵੀ, ਬਿਲਕੁਲ ਚਾਰੇ ਟਾਇਰ ਨਵੇਂ, 18 ਮਾਡਲ ਹੀ ਇਹ ਹੈ, 2 ਲੱਖ ਆ ਸੌਰੀ 6 ਲੱਖ ਤੇ 10,000 ਰੁਪਈਆ ਡਿਮਾਂਡ ਆ ਜੀ। ਪਾਵਰ ਸਟੀਅਰਿੰਗ ਆ ਜੀ, 5501 ਹੈ ਜੀ ਇਹ। ਉਹ 4x4 ਸੀ। ਇਸ ਦੇ ਨਾਲ ਆ ਗਈ ਅਰਜਨ ਨੋਵੋ 605, ਪਾਵਰ ਸਟੀਅਰਿੰਗ ਹੈ ਵੀ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ, ਬਿਲਕੁਲ ਹੀ ਕੋਕਾ ਪੀਸ ਆ, 16 ਦੇ ਟਾਇਰਾਂ 'ਚ, 2020 ਮਾਡਲ ਆ ਜੀ, 7,35,000 ਰੁਪਈਆ ਮਾਲਕ ਦੀ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਜੀ 5050 D, 2014 model ਆ, 4,25,000 ਰੁਪਈਆ ਡਿਮਾਂਡ ਆ ਜੀ, ਤੇ ਪਾਵਰ ਸਟੀਅਰਿੰਗ ਆ, 14 ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ ਜੀ। ਉਹਦੇ ਨਾਲ ਆ ਗਿਆ ਜੀ ਸੋਨਾਲੀਕਾ, 2020 ਮਾਡਲ ਆ ਜੀ, ਬਿਲਕੁਲ ਨਵੇਂ ਟਾਇਰਾਂ 'ਚ ਆ ਜੀ ਇਹ ਵੀ, ਤੁਸੀਂ ਦੇਖ ਸਕਦੇ ਹੋ। ਸ਼ੋ ਮਰੂਤੀ ਸ਼ੋ 'ਚ ਆ। ਇਹਦੀ ਲੁੱਕ ਆਮ ਸੋਨਾਲੀਕਾ ਨਾਲੋਂ ਥੋੜ੍ਹੀ ਜਿਹੀ ਬਦਲੀ ਹੋਈ ਆ ਕੰਪਨੀ ਵੱਲੋਂ। 2020 ਮਾਡਲ ਦੀ ਡਿਮਾਂਡ 640 ਹੈ ਜੀ, ਤੇ ਟਾਇਰ ਬਿਲਕੁਲ ਨਵੇਂ ਆ। ਇਹ ਤੁਹਾਨੂੰ ਦੇਖ ਕੇ ਦੱਸ ਦਿੰਦੇ ਆ ਵੀ ਕਿੰਨੇ ਦੇ ਸਾਈਜ਼ ਦੇ ਟਾਇਰਾਂ 'ਚ ਆ। ਗੁੱਡੀਅਰ ਦੇ ਟਾਇਰ ਆ, 16 ਦੇ ਟਾਇਰਾਂ 'ਚ ਇਹ ਟਰੈਕਟਰ ਹੈ ਜੀ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਉਸ ਦੇ ਨਾਲ ਆ ਗਿਆ ਜੀ 2013 ਮਾਡਲ ਨਿਊ ਹਾਲੈਂਡ ਵਾਲਿਆਂ ਦਾ, ਇਹ ਵੀ ਪਾਵਰ ਹੈ ਜੀ। ਹਾਂਜੀ, ਤੇ ਪੰਜਾਬ ਨੰਬਰ ਆ PB 05, ਚਾਰੇ ਟਾਇਰ ਬਿਲਕੁਲ ਨਵੇਂ ਆ ਇਸ ਤੇ। ਇਹ ਵੀ 16 ਦੇ ਟਾਇਰਾਂ 'ਚ, 16 9 30 ਦੇ ਟਾਇਰ ਆ ਜੀ। ਨਿਊ ਹਾਲੈਂਡ ਵਾਲਿਆਂ ਦਾ 6500 ਆ। 2013 ਮਾਡਲ ਦੀ ਡਿਮਾਂਡ ਤੁਹਾਨੂੰ ਦੱਸ ਦਿੰਦੇ ਆ 5,60,000 ਰੁਪਈਆ ਜੀ। ਪਾਵਰ ਸਟੀਅਰਿੰਗ ਆ ਜੀ ਇਹ ਵੀ ਟਰੈਕਟਰ। ਲਓ ਜੀ, ਉਸ ਦੇ ਨਾਲ ਆ ਗਿਆ 5410 ਜੌਂਡੀਅਰ ਵਾਲਿਆਂ ਦਾ, ਇਹ ਵੀ ਪਾਵਰ ਸਟੀਅਰਿੰਗ, 2009 ਮਾਡਲ ਆ, 6,80,000 ਰੁਪਈਆ ਡਿਮਾਂਡ ਆ ਜੀ, ਤੇ ਇਹ 18 ਦੇ ਟਾਇਰਾਂ 'ਚ ਆ ਜੀ। ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ, ਕਰੀਬ 5.5 ਫੁੱਟ ਤੋਂ ਵੀ ਉੱਪਰ ਦੀ ਇਹਦੀ ਹਾਈਟ ਬਣ ਜਾਂਦੀ ਹੈ। ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਰੰਗ ਰੋਗਨ ਨਾਲੋਂ ਵੀ ਬਿਲਕੁਲ ਕੋਕਾ ਪੀਸ ਆ। ਪੰਜਾਬ ਨੰਬਰ ਆ PB 13। ਸੋ ਇਹ ਜਿਹੜੇ ਟਰੈਕਟਰ ਤੁਹਾਨੂੰ ਦਿਖਾਏ ਆ, ਇਹਨਾਂ ਦੇ ਮਾਲਕ ਦਾ ਨੰਬਰ ਤੁਹਾਡੇ ਨਾਲ ਆਪਾਂ ਕਰ ਦਿੰਦੇ ਆ ਸ਼ੇਅਰ। ਕਿਸੇ ਵੀ ਬਾਈ ਨੂੰ ਕੋਈ ਵੀ ਟਰੈਕਟਰ ਦੀ ਜ਼ਰੂਰਤ ਹੋਵੇ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ 2022 ਮਾਡਲ ਤੱਕ ਖੜੇ ਆ, ਕੁਝ ਦਿਨਾਂ ਤੱਕ ਇੱਥੇ 23 ਵੀ ਪਹੁੰਚ ਜਾਣਗੇ ਤੇ ਤੁਸੀਂ ਖਰੀਦ ਸਕਦੇ ਆ। ਉਹਨਾਂ ਦਾ ਨੰਬਰ ਜਿਹੜਾ ਮਾਲਕਾਂ ਦਾ ਮਸਤਾਨ ਸਿੰਘ 9814414511, ਇੱਕ ਬਾਈ ਤਜਿੰਦਰ ਸਿੰਘ ਰਾਜੂ 9814038413। ਕਿਸੇ ਵੀ ਬਾਈ ਨੇ ਇਹਨਾਂ ਸਾਰੇ ਟਰੈਕਟਰਾਂ 'ਚੋਂ ਕੋਈ ਵੀ ਟਰੈਕਟਰ ਖਰੀਦਣਾ ਹੋਵੇ ਤਾਂ ਤੁਸੀਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ। ਦੋ ਕੁ ਟਰੈਕਟਰ ਬਾਹਰ ਵੀ ਖੜੇ ਇਹਨਾਂ ਦੇ, ਉਹ ਵੀ ਤੁਹਾਨੂੰ ਦਿਖਾ ਦਿੰਦੇ। ਲਓ ਜੀ, ਇਹ ਨੇ ਜੋ ਬਾਹਰ ਖੜੇ ਸੀ ਟਰੈਕਟਰ ਤੁਹਾਨੂੰ ਬੋਲਿਆ। ਜੌਂਡੀਅਰ 5405, 16 9 30 ਦੇ ਟਾਇਰਾਂ 'ਚ, ਰੰਗ ਰੋਗਨ ਨਾਲੋਂ ਬਿਲਕੁਲ ਕੋਕਾ ਪੀਸ ਆ ਤੇ ਟਾਇਰ ਵੀ ਬਿਲਕੁਲ ਨਵੇਂ ਆ, ਪਾਵਰ ਸਟੀਅਰਿੰਗ, ਮਾਡਲ 2020 ਆ, 7,90,000 ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ 5310, ਇਹ 2011 ਮਾਡਲ ਆ ਜੀ। ਇਹ ਜਿਹੜਾ ਆਪਾਂ ਕਹਿ ਦਿੰਦੇ ਸੀ ਬਲੈਕ ਥੱਲੇ ਬਾਡੀ ਵਾਲਾ, ਬਲੈਕ ਢਿੱਡ ਚ ਬੋਲ ਦਿੰਦੇ ਆ ਜਿਹਨੂੰ ਪੰਜਾਬੀ ਚ ਆਪਣੇ। 4,60,000 ਰੁਪਈਆ ਡਿਮਾਂਡ ਆ। ਇਹ ਵੀ ਪੰਜਾਬ ਨੰਬਰ ਆ PB 23 ਤੇ ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਹੀ ਸਾਫ਼ ਆ, ਪਾਵਰ ਸਟੀਅਰਨ ਆ ਤੇ 16 ਦੇ ਟਾਇਰਾਂ 'ਚ ਆ। ਟਾਇਰਾਂ ਦੀ ਕੰਡੀਸ਼ਨ ਜੋ ਬਿਲਕੁਲ ਨਵੀਂ ਹੈ ਜੀ। ਸੋ ਦੋਸਤੋ, ਇਹ ਜਿੰਨੇ ਵੀ ਟਰੈਕਟਰ ਤੁਹਾਨੂੰ ਆਪਾਂ ਦਿਖਾਏ ਆ, ਇਹ ਕਰਨੈਲ ਟਰੈਕਟਰ ਵਾਲਿਆਂ ਦੇ ਆ। ਕਿਸੇ ਵੀ ਬਾਈ ਨੂੰ ਕੋਈ ਵੀ ਟਰੈਕਟਰ ਦੀ ਜ਼ਰੂਰਤ ਹੋਵੇ, ਵੇਖ ਕੇ ਵੀਡੀਓ 'ਚ ਤੁਸੀਂ ਬਾਈ ਜੀ ਦਾ ਨੰਬਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਤਾ, ਤਾਂ ਸੰਪਰਕ ਕਰ ਸਕਦੇ ਆ। ਸੋ ਵੀਡੀਓ ਵੇਖਣ ਲਈ ਧੰਨਵਾਦ।